ਲਓ ਵੀ ਸੱਜਣੋ, ਸਭ ਤੋਂ ਪਹਿਲੀ ਗੱਲ ਮਾਸਟਰ ਜੀ ਹੁਣਾਂ ਦੇ ਸ਼ੋਰੂਮ ਤੇ ਆਏ ਆ ਮੌੜ ਮੰਡੀ ਦੇ ਵਿੱਚ, ਤੇ ਬਹੁਤ ਵੱਡੀ ਗੱਲ ਇਹ ਆ ਵੀ ਜਿੰਨਾ ਮਾਸਟਰ ਜੀ ਹੁਣਾਂ ਨੇ ਇੱਜ਼ਤ ਮਾਣ ਕਮਾਇਆ ਸੀ, ਉਸ ਤੋਂ ਕਈ ਗੁਣਾ ਲੋਕ ਵਾਪਸ ਕਰ ਰਹੇ ਆ ਉਹਨਾਂ ਦੇ ਬੇਟਿਆਂ ਨੂੰ, ਉਹਨਾਂ ਦੀ ਡੀਲਿੰਗ ਸਿਰ ਤੇ, ਉਹਨਾਂ ਦੀ ਕੁਆਲਿਟੀ ਸਿਰ ਤੇ, ਸਟਾਕ ਸਿਰ ਤੇ, ਪਹੁੰਚ ਸਿਰ ਤੇ, ਰਿਸਪੌਂਸੀਬਿਲਟੀ ਸਿਰ ਤੇ, ਮਤਲਬ ਬਹੁਤ ਜ਼ਿਆਦਾ ਲੋਕ ਵਾਪਸ ਕਰ ਰਹੇ ਆ ਕਈ ਗੁਣਾ ਕਰਕੇ। ਅੱਜ ਜੇ ਤੁਸੀਂ ਗੱਲ ਕਰੋਗੇ ਨਾ, ਕੁਝ ਮਹੀਨਿਆਂ ਦੇ ਵਿੱਚ ਲੋਕਾਂ ਨੇ ਇਹ ਸ਼ੋਰੂਮ ਨੂੰ ਬਹੁਤ ਮਾਣ ਬਖਸ਼ਿਆ ਬਾਈ, ਬਹੁਤ ਮਾਣ ਬਖਸ਼ਿਆ ਨਾ, ਹਨਾ?
ਧੰਨਵਾਦ ਜੀ, ਧੰਨਵਾਦ। ਬਿਲਕੁਲ ਜੀ।
ਗਾਹਕਾਂ ਦੀਆਂ ਲਾਈਨਾਂ ਦੱਸਦੀਆਂ ਜਾਂ ਗੱਡੀਆਂ ਤਿੰਨ ਲਈ ਜਾਂਦੀਆਂ।
ਹਾਂਜੀ।
ਕਿੰਨੇ ਫੁੱਟ ਮਾਲ ਇਸ ਵਕਤ ਲਹਿ ਰਿਹਾ ਹੋਊਗਾ?
ਇਹਨਾਂ ਤਿੰਨਾਂ ਗੱਡੀਆਂ ਦੇ ਵਿੱਚ ਅਪਰੋਕਸੀਮੇਟ 1 ਲੱਖ ਫੁੱਟ ਦੇ ਕਰੀਬ ਮਾਲ ਜਿਹੜਾ ਅੱਜ ਉਤਰ ਰਿਹਾ ਮਤਲਬ ਉਹ।
ਉਤਰ ਰਿਹਾ, ਤੇ ਇੰਨੀਆਂ ਹੀ ਆਈ ਜਾਂਦੀਆਂ ਤੇ ਇੰਨੀਆਂ ਹੀ ਜਾਈ ਜਾਂਦੀਆਂ।
ਕੱਲ ਵੀ ਦੋ ਗੱਡੀਆਂ ਅਨਲੋਡ ਹੋਈਆਂ ਸੀ ਤੇ ਮਾਰਨਿੰਗ ਵਾਸਤੇ ਫੇਰ ਦੋ ਗੱਡੀਆਂ ਮਤਲਬ ਆ ਰਹੀਆਂ ਨੇ।
ਜੀ। ਮਤਲਬ ਆਪਾਂ ਇੱਕ ਸਿਰਫ ਡਾਕੀਏ ਬਣੇ ਹੋਏ ਆ ਬਈ ਗਾਂਹ ਤੋਂ ਆਉਂਦਾ ਤੇ ਲੋਕਾਂ ਤੱਕ ਆਪਾਂ ਪਹੁੰਚਦਾ ਕਰ ਦਿੰਨੇ ਆ।
ਬਸ ਬਸ। ਲੋਡ ਚਲਾ ਜਾਂਦਾ।
ਤੇ ਜਦੋਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਵੀ ਇੱਕ ਦੁਕਾਨਦਾਰ ਨੂੰ ਪ੍ਰੋਫਿਟ ਕਿਉਂ ਹੁੰਦਾ ਜ਼ਿਆਦਾ?
ਹਾਂਜੀ।
ਇੱਕ ਬੰਦੇ ਕੋਲੇ ਮਾਲ ਆਇਆ ਲੱਖ ਫੁੱਟ, ਤੀਜੇ ਦਿਨ ਮੁੱਕ ਗਿਆ, ਉਹਨੇ ਥੋੜੇ ਜਿਹੇ ਮਾਰਜਨ ਤੇ ਦੇਤਾ, ਉਹਨੇ ਤਿੰਨ ਵਾਰੀ ਕਮਾ ਲੈਣਾ।
ਜੀ ਸਰ।
ਇੱਕ ਬੰਦੇ ਕੋਲੇ ਲੱਖ ਫੁੱਟ ਪਿਆ, 3 ਮਹੀਨੇ ਉਹਨੂੰ ਪਏ ਦਾ ਖਰਚਾ ਵੀ ਪਈ ਜਾਂਦਾ, ਤਾਂ ਉੱਤੇ ਹੀ ਪੈਣਾ। ਤਾਂ ਇਸ ਚੱਕਰ ਦੇ ਵਿੱਚ ਗਾਹਕ ਨੂੰ ਵੀ ਫਾਇਦਾ ਹੋ ਜਾਂਦਾ, ਹਨਾ ਬਾਈ?
ਫਾਇਦਾ। ਵੱਡੀ ਗੱਲ ਕੀ ਹੈ, ਸਾਡੇ ਕੋਲੇ ਜਿਵੇਂ ਕਸਟਮਰ ਮਾਝੇ ਤੋਂ, ਦੁਆਬੇ ਤੋਂ ਕਸਟਮਰ ਆ ਰਹੇ ਆ, ਪਰ ਉਧਰ ਕੀ ਸ਼ੋਰੂਮ ਨਹੀਂ ਹੈਗੇ?
ਜੀ ਜੀ ਹਾਂ
ਸਾਡੇ ਵਾਂਗੂ ਸ਼ੋਰੂਮ ਉਧਰ ਵੀ ਬਹੁਤ ਬਣੇ ਹੋਏ ਆ, ਪਰ ਫਰਕ ਕਿੱਥੇ ਪੈਂਦਾ?
ਹਾਂ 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 ਹਾਂ
ਕਸਟਮਰ ਕਿਉਂ ਆਉਂਦਾ?
ਹੂੰ
ਅਸੀਂ ਖੁਦ ਕਸਟਮਰ ਤੋਂ ਪੁੱਛਦੇ ਹਾਂ ਵੀ ਤੁਹਾਨੂੰ ਕਸਟਮਰ ਕਦੋਂ ਦੱਸੂਗਾ?
ਹੂੰ
ਮਾਲ ਲੈਣ ਤੋਂ ਬਾਅਦ ਦੱਸੂਗਾ ਵੀ ਅਸੀਂ ਇੱਥੇ ਕਿਉਂ ਚੱਲ ਕੇ ਆਏ ਹਾਂ।
ਹਾਂ ਜੀ
ਸਾਡੇ ਵਿੱਚ ਕੋਈ ਓਹਲਾ ਨਹੀਂ, ਜੋ ਸਾਡਾ ਸੇਮ ਰੇਟ ਹੈ, ਹਾਈ ਗਲੋਸ, ਗਲੋਸ ਕੁਝ ਵੀ ਲਗਾ ਲਓ, ਕਿਸੇ ਮਗਰ ਕੋਈ ਓਹਲਾ ਨਹੀਂਗਾ।
ਜੀ ਜੀ
ਸੇਮ ਰੇਟ ਤੁਹਾਨੂੰ ਸਭ ਚੀਜ਼ ਮਿਲੂਗੀ।
ਜੀ
ਇਸ ਨਾਲ ਕਸਟਮਰ ਦਾ 50,000 ਦਾ, 70,000 ਦਾ ਫਾਇਦਾ ਹੁੰਦਾ ਇੱਕ ਕੋਠੀ ਮਗਰ।
ਜੀ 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 ਜੀ।
ਇਹ ਚੀਜ਼ ਮੇਨ ਹੈ ਮਤਲਬ ਸਾਡੇ ਵਿੱਚ।
ਤੇ ਜਿਹੜਾ ਇੱਕ ਪਿਛਲੀ ਵਾਰ ਆਪਾਂ ਇੱਕ ਇਹ ਆਖਿਆ ਸੀ ਵੀ ਵਿਦ ਮਟੀਰੀਅਲ ਵੀ ਲੋਕ ਤੁਹਾਡੇ ਨਾਲ ਸੰਪਰਕ ਕਰ ਸਕਦੇ, ਕੁਝ ਆ ਰਹੇ ਆ ਲੋਕ?
ਹਾਂ, ਉਹਦਾ ਵਧੀਆ ਰਿਸਪੌਂਸ ਮਿਲਿਆ, ਦੋ ਕੋਠੀਆਂ ਦੇ ਸਾਡਾ ਕੰਮ ਚੱਲ ਰਿਹਾ ਮਤਲਬ।
ਅੱਛਾ, ਜਿਹੜਾ ਵਿਦ ਅਗਲੇ ਨੇ ਪਲਾਟ ਦੇਤਾ ਤੇ ਆਪਾਂ ਕੋਠੀ ਪਾ ਕੇ ਦੇ ਦੇਣੀ ਆ?
ਨਾ, ਉਵੇਂ ਨਹੀਂ ਕੀਤਾ ਜੀ ਅਸੀਂ।
ਜੀ।
ਆਪਾਂ ਕੱਲੀ ਟਾਇਲ ਦਾ ਮਤਲਬ, ਕੱਲੀ ਟਾਇਲ ਦਾ ਠੇਕਾ ਮਤਲਬ ਟੋਟਲੀ।
ਅੱਛਾ ਅੱਛਾ, ਟਾਇਲ ਟਾਇਲ। ਪਰ ਜੇ ਅਗਲਾ ਤੁਹਾਨੂੰ ਸਾਰਾ ਹੀ ਕੱਸ ਦੇ ਹੀ ਕਹਿ ਦੇਵੇ?
ਉਹ ਫਿਰ ਜ਼ਿਆਦਾ ਬਰੋਡ ਹੋ ਜਾਂਦਾ ਮਤਲਬ। ਸਾਨੂੰ ਐ ਵੀ ਅਸੀਂ ਟਾਇਲ ਦੀ 'ਚ ਹੀ ਮਾਸਟਰੀ ਰੱਖੀ ਆਪਣੀ ਮਤਲਬ।
ਅੱਛਾ ਅੱਛਾ, ਟਾਇਲ 'ਚ ਹੀ ਰੱਖੀਏ।
ਟਾਇਲ 'ਚ ਹੀ ਰੱਖੀ ਹੈ। ਟਾਇਲ ਤੁਹਾਨੂੰ ਸਾਰੀ ਕੰਪਲੀਟ ਕੋਠੀ ਤਿਆਰ ਮਿਲ ਜੂ ਟਾਇਲ ਦੇ ਵਿੱਚ।
ਹਾਂ, ਆਹ ਟਾਇਲ ਜਿਹੜੀ ਵਿਛਾਈ ਹੋਈ ਆ, ਇਹ ਦੱਸਣ ਵਾਸਤੇ ਹੀ ਆ ਆਪਣੇ ਦਰਸ਼ਕ?
ਇਹ ਦਿਖਾਉਣ ਵਾਸਤੇ ਹੀ ਸਾਰੀ ਮਤਲਬ ਡਿਸਪਲੇ ਹੀ ਆ ਮਤਲਬ।
ਡਿਸਪਲੇ ਆ। ਤੇ ਆਪਾਂ ਸ਼ੁਰੂ ਰੇਟ ਤੋਂ ਹੀ ਕਰ ਦਈਏ ਇਹਨੂੰ, ਆਪਾਂ ਕਿੰਨਾ ਰੇਟ ਦੇਵਾਂਗੇ?
ਉਹੀ ਸੇਮ ਰੇਟ ਆਪਣਾ 33 ਰੁਪਏ ਫੁੱਟ।
33 ਰੁਪਏ, ਕਿਉਂਕਿ ਕਈ ਵਾਰੀ ਨਵਾਂ ਬੰਦਾ ਸੁਣ ਰਿਹਾ ਹੁੰਦਾ ਤਾਂ ਫਿਰ ਦੱਸ ਦਈਏ, ਹਨਾ?
33 ਰੁਪਏ ਫੁੱਟ। ਕੁਆਲਿਟੀ ਬਸ ਆਪਣੀ ਕੁਆਲਿਟੀ ਮੂੰਹੋਂ ਬੋਲਦੀ ਆ, ਐਂਡਲੈਸ ਕੁਆਲਿਟੀ ਹੈ ਮਤਲਬ ਸਭ ਤੋਂ ਬੈਸਟ।
ਇਹ ਐਂਡਲੈਸ ਆ, ਸਕ੍ਰੈਚਲੈਸ ਆ ਤੇ ਨਾਲ ਦੀ ਨਾਲ ਇਹ ਉਹ ਲਚਕੀਲੀ ਆ, ਉਹ ਕੀ ਕਹਿੰਦੇ ਹੁੰਦੇ ਆ, ਫਲੈਕਸੀਬਲ ਆ, ਫਲੈਕਸੀਬਲ ਆ ਤੇ ਇਹ ਹਾਈ ਗਲੋਸ ਆ।
ਐਂਡਲੈਸ, ਸਕ੍ਰੈਚਲੈਸ ਹੈ, ਫਲੈਕਸੀਬਲ ਹੈ ਜੀ, ਫੁੱਲ ਫਲੈਕਸੀਬਲ ਆ ਮਤਲਬ। ਹਾਈ ਗਲੋਸ, ਸਾਰੀ high gloss, super high gloss ਹੈ ਟੋਟਲ।
ਹਾਂ, ਸੁਪਰ ਹਾਈ ਗਲੋਸ ਆ ਤੇ ਇਹ 33 ਰੁਪਏ ਫੁੱਟ ਦੇ ਵਿੱਚ।
33 ਰੁਪਏ ਫੁੱਟ ਹੈ। ਸਾਡੇ ਕੋਲ ਕੁਝ ਵੀ ਐਕਸਟਰਾ ਨਹੀਂ, ਤੁਸੀਂ ਚਾਹੇ ਸੁਪਰ ਹਾਈ ਗਲੋਸ ਲਓ, ਚਾਹੇ ਕਾਰਵਿੰਗ ਸੀਰੀਜ਼ ਲਓ।
ਜੀ ਜੀ
ਸੁਣ ਆਪਾਂ ਪਿਛਲੀ ਵੀਡੀਓ ਦੱਸਿਆ ਸੀ ਕਾਰਵਿੰਗ ਦਾ ਰੇਟ 50-50 ਰੁਪਏ ਫੁੱਟ ਤੇ ਜਾ ਰਿਹਾ, ਪਰ ਆਪਣਾ ਸੇਮ ਰੇਟ ਸਿਰਫ 33 ਰੁਪਏ ਫੁੱਟ।
ਜੀ। ਨਹੀਂ, ਉਹਦਾ ਕਿਉਂ ਜ਼ਿਆਦਾ ਕਿਉਂ ਜਾ ਰਿਹਾ, ਮਤਲਬ ਉਹਦੇ ਪਿੱਛੇ ਕਾਰਨ?
ਕਾਰਨ ਇਹ ਹੈ ਜੀ, ਸ਼ੋਰੂਮ ਵਾਲੇ ਕਹਿੰਦੇ ਵੀ ਸਾਡੇ ਕੋਲ ਕਸਟਮਰ ਆ ਗਿਆ ਵੀ ਆਪਾਂ ਇਹ ਤੋਂ 10 ਰੁਪਏ ਫੁੱਟ ਐਕਸਟਰਾ ਲੈ ਸਕਦੇ ਹਾਂ।
ਹੂੰ।
ਇੱਕ ਲਾਲਚੀ ਹੁੰਦਾ ਬਸ, ਹੋਰ ਕੀ ਹੈ।
ਅੱਛਾ। ਹਾਂ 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 ਹਾਂ।
ਆਪਣੇ ਕੋਲ ਅੱਜ 1 ਲੱਖ ਫੁੱਟ ਮਾਲ ਉਤਰਿਆ, ਜੇ ਆਪਾਂ 1 ਲੱਖ 1 ਰੁਪਏ ਫੁੱਟ ਮਾਰਜਨ ਤੇ ਵੀ ਦੇਤਾ ਤਾਂ ਵੀ ਆਪਣੇ 1 ਲੱਖ ਪ੍ਰੋਫਿਟ ਹੈ।
ਹੂੰ
ਉਹ ਆਪਾਂ ਬਸ ਇੰਨਾ ਵੀ 20 ਗਾਹਕਾਂ ਚੋਂ ਕਮਾਵਾਂਗੇ, ਬਾਕੀ ਸ਼ੋਰੂਮ ਵਾਲੇ 2 ਗਾਹਕ ਚੋਂ ਕਮਾਉਂਦੇ ਆ,
ਹੂੰ ਹੂੰ। ਹਾਂ, ਮੈਂ ਤਾਂ ਪਹਿਲਾਂ ਕਿਹਾ ਵੀ ਹੁਣ ਇੱਕ ਬੰਦੇ ਕੋਲੇ 1 ਲੱਖ ਫੁੱਟ ਮਾਲ ਪਿਆ, ਉਹਦੇ ਕੋਲ 2 ਮਹੀਨੇ ਪਿਆ, ਉਹਨੇ 2 ਮਹੀਨਿਆਂ ਦਾ ਸਾਰੇ ਕਾਸੇ ਦਾ ਖਰਚਾ ਉੱਤੇ ਪੈ ਗਿਆ।
ਉਹ ਤੇ ਪੈ ਗਿਆ।
ਇੱਕ ਬੰਦੇ ਕੋਲੇ 1 ਲੱਖ ਫੁੱਟ ਮਾਲ ਆਇਆ ਤੇ ਕੱਲ ਨੂੰ ਨਿਕਲ ਗਿਆ ਤਾਂ ਉਹਨੇ ਖਰਚੇ ਘੱਟ ਪਏ।
3 ਦਿਨਾਂ ਦੇ ਵਿੱਚ ਸਟਾਕ ਨੀਲਾ ਮਤਲਬ ਇਹ
ਹਾਂ, ਤੇ ਉਹ ਬੰਦੇ ਨੇ ਉਹਨੇ ਮਤਲਬ ਪ੍ਰੋਫਿਟ ਘੱਟ ਲੈਣਾ, ਹਨਾ?
ਵੀ ਆਪਣਾ ਮੇਨ ਮੋਟਿਵ ਇਹ ਹੈ ਵੀ ਆਪਾਂ ਮਾਰਜਨ ਲਿਮਟ ਦੇ ਵਿੱਚ ਰੱਖਿਆ। ਸਭ ਕਸਟਮਰ ਸਾਨੂੰ ਖੁਦ ਕਹਿ ਰਹੇ ਆ ਵੀ ਟਾਇਲ ਬਾਜ਼ਾਰ 'ਚ 45 ਰੁਪਏ ਫੁੱਟ ਹੈ, ਉਹ ਤੁਸੀਂ 33 ਰੁਪਏ ਫੁੱਟ ਸਾਨੂੰ ਮਿਲੀ ਹੈ।
ਜੀ ਜੀ। ਹਾਂ, ਤੇ ਇਹਦੇ ਪਿੱਛੇ ਤੁਹਾਨੂੰ ਕਾਰਨ ਆ ਜਿਹੜਾ ਇੰਨੀ ਸਸਤੀ ਮਿਲਣ ਪਿੱਛੇ ਤਾਂ ਕੁਆਲਿਟੀ ਨਹੀਂ, ਕੁਆਲਿਟੀ ਪੂਰੀ ਹਾਈ ਆ।
ਕੁਆਲਿਟੀ ਸਭ ਪ੍ਰੀਮੀਅਮ ਹੈ, ਮਤਲਬ ਕੁਆਲਿਟੀ 'ਚ ਕੋਈ ਚੈਲੰਜ ਨਹੀਂ ਕਰ ਸਕੂਗਾ ਵੀ ਸਾਨੂੰ ਕੁਆਲਿਟੀ ਸਟੈਂਡਰਡ ਨਿਕਲ ਗਈ ਜਾਂ ਕੋਈ ਲੋਟ ਦਾ ਮਾਲ ਨਿਕਲ ਗਿਆ।
ਹਾਂ, ਤੇ ਜਿਹੜਾ ਆਪਾਂ ਇਹ ਤਾਂ ਹੋ ਗਿਆ 2x4, ਤੇ ਜਿਹੜਾ 2x2 ਦੀ ਆ ਟਾਇਲ, ਉਹ ਵੀ ਦੱਸ ਦਈਏ, ਪਿਛਲੀ ਵਾਰ ਦੱਸਿਆ ਆ।
2x4 ਦਾ ਜੀ, 2x2 ਦੀ, 2x2 ਦੀ ਉਧਰ ਆ ਗਈ ਜੀ।
ਇੱਕੋ ਹੀ ਟਾਇਲ ਆ? ਨਹੀਂ
ਇਹ ਇੱਕੋ ਟਾਇਲ ਐਂਡਲੈਸ ਹੈ ਵੀ। ਇਹ ਸਾਈਜ਼ 3264 ਦਾ ਟਾਇਲ ਹੈ ਜੀ, ਬ੍ਰਾਂਡਡ ਕੰਪਨੀ ਦਾ 3264 ਦੀ ਟਾਇਲ ਹੈ।
ਜੀ। ਅੱਛਾ।
ਬਿਲਕੁਲ ਇਟਾਲੀਅਨ ਪੈਟਰਨ, ਆਪਾਂ ਕਹਿੰਦੇ ਇਟਾਲੀਅਨ ਪੈਟਰਨ ਕੀ ਹੁੰਦਾ, ਇਹ ਵਾਲਾ ਆ ਗਿਆ ਬਿਲਕੁਲ ਇਟਾਲੀਅਨ ਪੈਟਰਨ ਵੀ ਕੋਈ ਗੈਸ ਨਹੀਂ ਕਰੂਗਾ ਇਟਾਲੀਅਨ ਮਾਰਬਲ ਲੱਗਿਆ ਜਾਂ ਟਾਇਲ ਲੱਗੀ ਹੈ।
ਹੂੰ।
ਇਹ ਤੁਹਾਨੂੰ ਕਲਰ ਹੋਰ ਦਿਖਾਣਾ ਮੈਂ,
ਠੀਕ ਜੀ।
ਇਹ ਦੇਖੋ ਸਾਰੀ ਐਂਡਲੈਸ ਕੁਆਲਿਟੀ ਹੈ ਟੋਟਲੀ 3264 ਦੇ ਵਿੱਚ।
ਹਾਂ।
ਇਹ ਵਾਲੀ ਕਾਰਵਿੰਗ ਸੀਰੀਜ਼ ਆਈ ਜਿਹਦਾ ਲੋਕ ਅੱਗੇ 15-15 ਫੁੱਟ ਐਕਸਟਰਾ ਲੈਂਦੇ ਆ।
ਅੱਛਾ
ਸਾਡੇ ਕੋਲ ਇਹ ਵੀ ਸੇਮ ਰੇਟ ਦੇ ਵਿੱਚ ਹੈ, ਮਤਲਬ ਕੋਈ ਇਹਦਾ
ਅੱਛਾ, ਇਹਨੂੰ ਯਾਰ ਮੈਨੂੰ ਤਾਂ ਕਈ ਵਾਰੀ ਆਉਂਦੇ ਨੂੰ ਹੋ ਗਿਆ ਤੁਹਾਡੇ ਕੋਲੇ। ਅੱਛਾ, ਇਹਨੂੰ ਕਾਰਵਿੰਗ ਕਹਿੰਦੇ ਆ।
ਇਹਨੂੰ ਕਾਰਵਿੰਗ ਜਿਹਦੇ ਰੇਸ਼ੇ ਸ਼ਾਈਨ ਕਰਦੇ ਆ, ਦੇਖੋ
ਅੱਛਾ, ਜਿਹਦੇ ਰੇਸ਼ੇ ਚਮਕਦੇ ਆ ਪ੍ਰੀਤ, ਉਹਨੂੰ ਕਾਰਵਿੰਗ।
ਇਹ ਕਾਰਵਿੰਗ ਸੀਰੀਜ਼ ਆ ਗਈ ਜੀ।
ਕਾਰਵਿੰਗ ਆ ਗਈ। ਤੇ ਇਹਨੂੰ ਕੀ ਕਹਿੰਦੇ ਜਿਹੜਾ ਸਾਰਾ?
ਇਹ ਗਲੋਸੀ, ਹਾਈ ਗਲੋਸ ਕੱਲੀ,
ਇਹਨੂੰ ਹਾਈ ਗਲੋਸ ਕਹਿੰਦੇ ਆ।
ਇਹ ਮੈਟ ਦੇ ਵਿੱਚ ਹੁੰਦੀ ਹੈ, ਇਹ ਗਲੋਸ ਦੇ ਵਿੱਚ ਹੁੰਦੀ ਹੈ।
ਅੱਛਾ, ਇਹਨੂੰ ਫਰਸ਼ ਤੇ ਵਰਤ ਸਕਦੇ ਆ।
ਫਰਸ਼ ਵਾਸਤੇ ਟੋਟਲ ਫਲੋਰ ਟਾਇਲ ਹੈ ਮਤਲਬ ਇਹ
ਇਹ ਟੋਟਲ ਫਲੋਰ ਟਾਇਲ ਆ ਜਿਹਨੂੰ ਕਾਰਵਿੰਗ, ਮਤਲਬ ਜਿਹੜੀ ਕਾਰਵਿੰਗ ਵਾਲੀ 50 ਰੁਪਏ ਮਿਲਦੀ ਆ, ਉਹ ਵੀ ਤੁਹਾਡੇ ਕੋਲੋਂ 33 ਮਿਲੂਗੀ, 33 ਰੁਪਏ ਮਿਲੂਗੀ 2x4 ਦੇ ਵਿੱਚ।
ਕਾਰਵਿੰਗ ਸੀਰੀਜ਼ ਕਰਾਂ। 33 ਰੁਪਏ ਫੁੱਟ ਜੀ, 33 ਫੁੱਟ 2x4 ਦਾ ਸਾਈਜ਼, 2x4 ਦਾ।
2x4 ਦੇ ਵਿੱਚ, ਹਾਂ, 2x4 ਦੇ ਵਿੱਚ ਤੇ 2x2 ਦੇ ਵਿੱਚ ਆਪਾਂ ਇਹੀ ਕੁਆਲਿਟੀ ਕਿੰਨੇ ਚ ਦੇ ਰਹੇ ਹਾਂ?
ਹਾਂਜੀ, 2x2 ਦੀ ਜਿਹੜੀ ਹੁੰਦੀ ਹੈ ਉਹਦੇ ਵਿੱਚ ਇੰਨੇ ਕਲਰ ਨਹੀਂ ਆਉਂਦੇ, ਪਰ ਉਹਦੇ ਵਿੱਚ ਕਲਰ ਲਿਮਟ ਦੇ ਵਿੱਚ ਆਉਂਦੇ ਆ।
ਜੀ ਜੀ।
ਰੇਟ ਉਹਦਾ 22 ਰੁਪਏ ਫੁੱਟ ਹੈ, ਪਰ ਜੇ ਇੰਨੀ ਵੈਰਾਈਟੀ ਨਹੀਂ ਉਹਦੇ ਵਿੱਚ ਮਿਲੂਗੀ 2x2 ਦੇ ਵਿੱਚ।
ਮਤਲਬ ਜੇ ਅਗਲੇ ਨੂੰ ਜ਼ਿਆਦਾ, ਮਤਲਬ ਜੇ ਤਾਂ 2x2 ਦੇ ਵਿੱਚ ਅਗਲੇ ਨੂੰ ਪਸੰਦ ਆ ਗਈ ਤੇ ਅਗਲਾ ਓਡੀ ਟਾਇਲ ਨਾਲ ਕੰਪਰੋਮਾਈਜ਼ ਕਰਦਾ ਤਾਂ ਫਿਰ ਉਹਨੂੰ 22 ਰੁਪਏ ਮਿਲ ਜੂਗੀ, 22 ਰੁਪਏ ਮਿਲ ਜੂ।
2x2 ਸਹੀ ਹੈ। ਹਾਂ, ਜੇ ਉਹਨੇ ਹੋਰ ਵੈਰਾਈਟੀ ਦੇ ਵਿੱਚ ਜਾਣਾ, ਅੱਜ ਕੱਲ੍ਹ ਜਿਹੜੀ ਜ਼ਿਆਦਾ ਲੇਟੈਸਟ ਵੈਰਾਈਟੀ ਹੈ ਉਹ 2x4 ਤੇ 3264 ਦੇ ਵਿੱਚ ਆਉਂਦੀ ਹੈ ਮਤਲਬ।
ਹੂੰ। 32 64 ਦੇ ਵਿੱਚ ਆਉਂਦੀ ਹੈ।
ਇਹ ਸਾਰੀ ਕਾਰਵਿੰਗ ਸੀਰੀਜ਼ ਆ ਗਈ, ਦੇਖੋ ਜਿੰਨੇ ਕਲਰ ਪਏ ਨੇ।
ਹੂੰ।
ਅੱਜ ਤੁਹਾਨੂੰ ਆਪਾਂ ਸਟਾਕ ਚੈੱਕ ਕਰਵਾਵਾਂਗੇ, ਇਹ 'ਚ ਘੱਟੋ ਘੱਟ 10-12 ਕਲਰ ਨਵੇਂ ਉਤਰ ਰਹੇ ਨੇ।
ਅੱਛਾ ਜੀ।
ਹਾਂਜੀ ਹਾਂ, ਇਹ ਸਾਰੀ ਕਾਰਵਿੰਗ ਹੈ, ਮੈਟ ਦੇ ਵਿੱਚ ਹੁੰਦੀ ਹੈ।
ਆ ਸਾਰੀ ਕਾਰਵਿੰਗ ਆ। ਇਹ ਆ ਦੇਖ, ਇਹ ਚਮਕਦੀ ਆ ਪ੍ਰੀਤ।
ਇਹ ਸਾਰੀ ਐਂਡਲੈਸ ਹੈ ਜੀ, ਕੋਈ ਇਹਦਾ ਜੁਆਇੰਟ ਨਹੀਂ ਆਪਾਂ ਨੂੰ ਪਤਾ ਲੱਗਣਾ, ਸਭ ਰੇਸ਼ੇ ਮੈਚ ਕਰਨੇ ਆ ਇਹਦੇ।
ਕਿੱਧਰਲੇ ਪਾਸੇ ਹੋਰ, ਕਿੱਧਰਲੇ ਪਾਸੇ ਲਾਈਆਂ ਮਾੜੀਆਂ ਆ। ਆ ਗਲੋਸੀ ਆ, ਹਨਾ ਜੀ?
ਇਹ ਗਲੋਸੀ ਆ ਗਈ ਹੈ ਜੀ। ਹਾਂਜੀ।
ਆਹ ਗਲੋਸ ਵਾਲੀਆਂ ਆ ਗਈਆਂ। ਲੈ ਪ੍ਰੀਤ ਯਾਰ, ਆਪਾਂ ਹੌਲੀ ਹੌਲੀ ਇਹਨਾਂ ਦੇ ਸੇਲਜ਼ਮੈਨ ਬਣ ਜਾਣਾ ਹਨਾ। ਹੁਣ ਆਪਾਂ ਨੂੰ ਪਤਾ ਲੱਗਣ ਲੱਗ ਗਿਆ। ਇੱਕ ਇੱਥੇ ਬਾਥਰੂਮ ਨਵਾਂ ਲਾ ਕੇ ਹਟਿਆ
ਬਾਥਰੂਮ ਦੇ ਅੱਜ ਤੁਹਾਨੂੰ ਦੱਸਿਆ ਮਾਲ ਉਤਰਿਆ।
ਜੀ।
ਇਹ ਗੱਡੀ ਆ ਦੇਖੋ ਸੁਬਾਹ ਖਾਲੀ ਹੋਈ ਸੀ ਤੇ ਇਹਦੇ ਅਸੀਂ ਇੱਕ ਡਿਸਪਲੇ ਕਰਕੇ ਕੰਪਲੀਟ ਕਰਤੀ।
ਅੱਛਾ, ਇਹ ਬਾਥਰੂਮ ਨਵਾਂ ਲਾਇਆ।
ਬਾਥਰੂਮ ਨਵਾਂ ਲਾਇਆ, ਇਹ ਵੀ ਦੇਖੋ ਸਾਰੀ ਹਾਈ ਗਲੋਸ ਹੈ।
ਜੀ
ਇਹ ਬਾਥਰੂਮ ਆਪਣਾ ਸੇਮ 33 ਰੁਪਏ ਫੁੱਟ ਹੀ ਹੈ, ਮਤਲਬ ਟਾਇਲ ਜਿਹੜਾ ਆਪਾਂ ਕਿਹਾ ਸੀ ਵੀ 250 ਫੁੱਟ ਦਾ ਬਾਥਰੂਮ ਦੇ ਵਿੱਚ 8000 ਦੀ ਟਾਇਲ ਹੈ, ਇਹ ਵਾਲੀ ਟਾਇਲ ਵੀ ਆਪਣੀ 8000 ਦੀ ਟਾਇਲ ਹੀ ਲੱਗਣੀ ਹੈ। ਕੋਈ ਇਹਦਾ ਐਕਸਟਰਾ ਨਹੀਂ ਵੀ ਆਪਣਾ 15,000 ਦਾ ਬਾਥਰੂਮ ਲੱਗ ਗਿਆ ਜਾਂ 20,000 ਦਾ ਲੱਗ ਗਿਆ।
ਜੀ। ਹੂੰ
8000 ਦੀ ਟਾਇਲ 250 ਫੁੱਟ ਦੀ ਸੁਪਰ ਹਾਈ ਗਲੋਸ। ਮਤਲਬ ਦੇਖੋ ਤੁਸੀਂ ਇਹਦੀ ਸ਼ਾਈਨਿੰਗ ਦੇਖੋ, ਤੁਹਾਨੂੰ ਚਾਹੇ ਵਿੱਚ ਆਪਣੀ ਸ਼ਕਲ ਦੇਖ ਲਓ, ਮਤਲਬ ਇੱਕ ਤਰ੍ਹਾਂ ਦਾ ਸ਼ੀਸ਼ਾ ਹੈ ਮਤਲਬ ਟਾਇਲ ਇਹ।
ਹੂੰ ਜੀ। ਹਾਂ, ਸ਼ੀਸ਼ਾ ਰੱਖਣ ਦੀ ਲੋੜ ਨਹੀਂ ਘਰੇ, ਸ਼ੀਸ਼ਾ ਰੱਖਣ ਦੀ ਲੋੜ ਨਹੀਂ।
ਹਾਂਜੀ ਹਾਂ,
ਆ ਜਾਓ ਵੀਰੇ, ਹੋਰ ਵੀ ਦਿਖਾ ਦਈਏ ਆਪਾਂ ਸਟਾਕ ਕਿੱਥੇ ਪਿਆ, ਸਟਾਕ ਕਿੱਥੇ ਪਿਆ।
ਆਹ ਦੇਖੋ,
ਆ ਆ ਆ ਆ ਦੇਖੋ।
ਆਹ ਦੇਖੋ ਸਾਰੇ high gloss, super high gloss colour ਨੇ, ਮਤਲਬ 33 ਰੁਪਏ ਫੁੱਟ ਦੇ ਵਿੱਚ ਸੇਮ ਕਲਰ ਮਿਲਣਗੇ, ਉਹ ਵੀ ਪ੍ਰੀਮੀਅਮ ਕੁਆਲਿਟੀ ਦੇ।
ਹਾਂ।
ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਊਗਾ।
ਹੂੰ ਹੂੰ ਆ ਜਾਓ, ਇੱਧਰਲੇ ਪਾਸੇ ਚੱਲ ਗਏ ਬਾਈ। ਇੱਧਰਲੇ ਪਾਸੇ ਆ ਨਵੀਂ ਡਿਸਪਲੇ ਲਾ ਰਹੇ ਆ
ਇਹ ਸਾਰੇ ਨਵੇਂ ਅੱਜ ਦੇਖੋ ਲੜਕੇ ਲੱਗੇ ਹੋਏ ਆ ਜੀ, ਜਿਵੇਂ ਕੋਈ ਨਵਾਂ ਸਟਾਕ ਆ ਗਿਆ ਦੇਖੋ ਸਾਰੇ ਸਟਾਕ ਨਾਲ ਦੀ ਨਾਲ ਤਿਆਰ ਕਰ ਰਹੇ ਨੇ।
ਜੀ।
ਮਤਲਬ ਨਵਾਂ ਵਾਸ਼ਰੂਮ ਹੈ ਜੀ, ਤਿਆਰ ਹੋ ਰਿਹਾ ਮਤਲਬ ਅੱਜ ਡਿਸਪਲੇ ਵੀ।
ਅੱਛਾ, ਆ ਨਵਾਂ ਆ ਗਿਆ। ਤੇ ਜਿਹੜੀ ਆ ਚੀਜ਼ ਆ, ਇਹ ਵੀ ਵਿੱਚੇ ਮਿਲਿਆ ਕਰੂਗੀ ਬਾਥਰੂਮਾਂ ਦੇ। ਆਹਾ
ਹਾਂ, ਇਹ ਟਾਈਲ ਹੈ ਜੀ, ਜੇ ਵਿੱਚ ਪਾਉਣੀ ਆਪਾਂ ਤਾਂ ਅਲੱਗ ਲੱਗੂਗੀ, ਜੇ ਲਾਉਣੀ ਹੈ ਨਹੀਂ ਲਾਉਣੀ ਤਾਂ ਵੀ ਠੀਕ ਹੈ। ਮਤਲਬ
ਆ ਜੇ ਕਿਸੇ ਨੇ ਡਿਜ਼ਾਈਨ ਆ ਟਾਈਲ ਆ,
ਇਹ ਵੀ ਟਾਈਲ ਦੀ ਬਣੀ ਹੋਈ ਹੈ ਜੀ, ਮਤਲਬ ਇਹ ਕੋਈ ਦੂਸਰੀ ਨਹੀਂ ਹੈ, ਗਲਾਸ ਨਹੀਂ ਹੈਗਾ।
ਜੇ ਮੰਨ ਲਓ ਵੀ ਆਹ ਸੋਨੇ ਰੰਗੀ ਇਹ ਖਰਾਬ ਤਾਂ ਨਹੀਂ ਹੋਊਗੀ?
ਨਹੀਂ ਨਹੀਂ, ਖਰਾਬ ਨਹੀਂ ਹੋਊਗੀ, ਵੀ ਜਿਵੇਂ ਟਾਈਲ ਬਣਦੀ ਉਸ ਤਰ੍ਹਾਂ ਹੀ ਬਣਦੀ ਹੈ ਮਤਲਬ ਇਹ ਵੀ।
ਅੱਛਾ, ਇਹ ਗਲੌਸ ਹੀ ਹੈ ਇਸੇ ਤਰ੍ਹਾਂ ਦੀ।
ਇਹ ਵੀ ਗਲੋਸ ਹੈ। ਆਹ ਦੇਖੋ ਇਹਦਾ ਵਾਸ਼ਰੂਮ ਕਿੰਨਾ ਸੋਹਣਾ ਲੱਗਦਾ ਲੱਗਿਆ।
ਆਹ ਦੇਖ ਪ੍ਰੀਤ, ਆਹ ਖਰਾਬ ਨਹੀਂ ਹੋਊਗੀ, ਇਹ ਕੋਈ ਉੱਦਾਂ ਨਹੀਂ ਝਾਲਦੀ ਫਿਰ ਵੀ।
ਇਹ ਖਰਾਬ ਨਹੀਂ ਹੋ। ਅੱਜ ਸਾਰੀ ਰੈਨੋਵੇਸ਼ਨ ਚੱਲ ਰਹੀ ਹੈ, ਨਵਾਂ ਸਟਾਕ ਉਤਰ ਰਿਹਾ ਤੇ ਨਵੀਆਂ ਡਿਸਪਲੇ ਲੱਗ ਰਹੀਆਂ।
ਅੱਛਾ, ਜਿਹੜੀਆਂ ਪੁਰਾਣੀਆਂ ਡਿਸਪਲੇ ਆ ਤੁਸੀਂ ਹਟਾ ਦਿੰਦੇ ਆ ਥੋੜਾ ਜਿਹਾ।
ਉਹ ਪੁਰਾਣੇ ਡਿਸਪਲੇ ਸਾਰੇ ਅਸੀਂ ਖਤਮ ਕਰ ਦਿੰਦੇ ਆ।
ਆਹ ਉਹ ਆ ਗਈ ਜਿਹੜੀ ਰੀਝ ਦੇ ਰੇਸ਼ੇ ਚਮਕਦੇ।
ਕਾਰਵਿੰਗ ਸੀਰੀਜ਼, ਹਾਂਜੀ,
ਤੇ ਇਹਦਾ ਰੇਟ ਆ ਜਿਹੜਾ ਉਹ 33 ਰੁਪਏ ਹੀ ਮਿਲੂਗਾ।
33 ਰੁਪਏ ਫੁੱਟ ਹੈ, ਉਹ ਵੀ ਐਂਡਲੈਸ ਕੁਆਲਿਟੀ ਦਾ ਜੀ।
ਹਾਂਜੀ, ਆ ਜਾਓ।
ਇਹ ਤੁਹਾਡਾ ਬਾਥਰੂਮ ਹੈ ਜੀ, ਲੋਕਾਂ ਨੇ ਬਹੁਤ ਪਸੰਦ ਕੀਤਾ ਜੀ ਇਹ ਵਾਲਾ ਵਾਸ਼ਰੂਮ ਤੁਹਾਡਾ, ਜਿਹੜਾ ਤੁਸੀਂ ਵੀਡੀਓ ਬਣਾ ਕੇ ਗਏ ਸੀਗੇ।
ਹਾਂਜੀ।
ਸਾਡੇ ਕੋਲ ਇੱਕ ਪੂਰਾ ਟਰੱਕ ਸਿੰਗਲ ਡਿਜ਼ਾਈਨ ਦਾ ਮੰਗਵਾਇਆ ਇਸ ਦਾ,
ਅੱਛਾ, ਇੰਨਾ ਵਿਕਿਆ?
ਇੰਨਾ ਜ਼ਿਆਦਾ ਵਿਕਿਆ ਬਾਥਰੂਮ ਇਹ। ਪੂਰੀ ਗੱਡੀ ਦੇ ਵਿੱਚ 4000 ਬਾਕਸ ਆਇਆ ਸੀ, ਮਤਲਬ 36,000 ਫੁੱਟ ਮਾਲ ਇੱਕੋ ਹੀ ਡਿਜ਼ਾਈਨ ਦਾ।
ਅੱਛਾ। ਨਹੀਂ ਤੇ ਇਹ ਅੱਗੇ 5000 ਦਾ ਦਿੰਦੇ ਸੀ, ਹੁਣ ਤੁਸੀਂ 6 ਤਾਂ ਨਹੀਂ ਕਰਤਾ ਕਿਤੇ?
5000 ਤੋਂ ਵੀ 4800 ਭਾਵੇਂ ਹੋ ਜੇ, ਪਰ 5000 ਤੋਂ ਟੱਪੂਗਾ ਨਹੀਂ, ਮਤਲਬ
5000 ਤੋਂ ਘਟਾ ਦੇਣਗੇ, 100 ਰੁਪਈਆ ਵਧਾਉਂਦੇ ਨਹੀਂਗੇ, ਵਧਾਉਂਦੇ ਨਹੀਂ।
ਵੱਧਦਾ ਨਹੀਂ। ਪਰ
ਤੇ ਆਹ ਨਟ ਕਸੇ ਵੇ ਆ ਕਿ ਡਿਜ਼ਾਈਨ ਹੀ ਆ ਇਹ?
ਇਹ ਵੀ ਡਿਜ਼ਾਈਨ ਹੈ ਜੀ, ਇਹ ਵੀ ਟਾਈਲ ਹੈ ਸਾਰੀ।
ਅੱਛਾ, ਇਹ ਉਦਾਂ ਹੀ ਡਿਜ਼ਾਈਨ ਹੀ ਬਣਾਇਆ ਹੋਇਆ, ਮੈਨੂੰ ਐਂ ਲੱਗਿਆ ਵੀ ਇਹਦੇ ਵਿੱਚ ਨਟ ਕਸੇ ਹੋਏ ਆ। ਹੂੰ
ਆਹ ਦੇਖੋ ਜੀ, ਜਿੰਨੇ ਕਲਰ ਪਏ ਨੇ ਦੇਖੋ, ਸਾਰੀ ਵੈਰਾਈਟੀ ਨਵੀਂ ਉਤਰੀ ਹੈ ਮਤਲਬ ਟੋਟਲੀ ਇਹ।
ਆਹ ਜ਼ਿਆਦਾ ਸੋਹਣਾ ਪ੍ਰੀਤ ਓਏ, ਬਾਥਰੂਮਾਂ ਵਾਸਤੇ ਮੈਨੂੰ ਐਂ ਲੱਗਦਾ ਇਹ ਸਭ ਤੋਂ ਜ਼ਿਆਦਾ।
ਬਹੁਤ ਬੈਸਟ ਹੈ ਜੀ, ਸਭ ਤੋਂ
ਹਾਂ, ਛਿੱਟੇ ਜੇ ਪਏ ਲੱਗਦੇ, ਭਿੱਜਿਆ ਜਿਹਾ ਲੱਗਦਾ ਹਨਾ।
ਬਹੁਤ ਸੋਹਣੀ ਸਾਰੀ ਵੈਰਾਈਟੀ। ਮਤਲਬ ਡਿਜ਼ਾਈਨ ਕੰਪਨੀ ਕੋਲ 1000 ਡਿਜ਼ਾਈਨ ਹੁੰਦਾ, ਪਰ ਅਸੀਂ ਪੂਰਾ ਛਾਂਟ ਕੇ ਜਿਹੜਾ ਸਾਨੂੰ ਪੂਰਾ ਸਿਲੈਕਟ ਲੱਗਦਾ ਉਹ ਡਿਜ਼ਾਈਨ ਅਸੀਂ ਸ਼ੁਰੂ ਕਰਦੇ ਹਾਂ ਮਤਲਬ।
ਬਈ ਗਾਹਕ ਨੂੰ ਪਸੰਦ ਕਰਨਾ ਥੋੜਾ ਸੌਖਾ ਹੋ ਜਾਂਦਾ ਹਨਾ, ਪਸੰਦ ਕਰਨਾ ਸੌਖਾ ਹੋ ਜਾਂਦਾ।
ਹਾਂ, ਬਸ ਬਸ।
ਬਾਈ ਹੁਣੀ ਕਹਿੰਦੇ ਵੀ 150 ਰੁਪਏ ਘੱਟ ਤਾਂ ਕਰ ਦਿਆਂਗੇ, ਵੱਧ ਨਹੀਂ। ਇੱਧਰ ਟੂਟੀਆਂ ਦੀ ਨਵੀਂ ਡਿਸਪਲੇ ਲਾਉਣ ਲੱਗੇ ਆ ਬਾਈ।
ਇਹ ਹਾਂਜੀ ਹਾਂ, ਸਾਰੀ ਸਾਨੂੰ ਕੱਲ ਤੱਕ ਇਹ ਤਿਆਰ ਹੋ ਜੂ ਮਤਲਬ ਡਿਸਪਲੇ ਟੋਟਲੀ।
ਯਾਰ ਮੈਨੂੰ ਤੁਹਾਡੀਆਂ ਟੂਟੀਆਂ ਦਾ ਰਿਸਪੌਂਸ ਬਹੁਤ ਜ਼ਿਆਦਾ ਆਇਆ। ਮੈਨੂੰ ਪਰਸਨਲੀ ਮਤਲਬ ਕਈਆਂ ਬੰਦਿਆਂ ਨੇ ਫੋਨ ਕੀਤੇ ਵੀ ਯਾਰ ਸੁਖਜਿੰਦਰ ਵੀ ਉਹ ਜਿਹੜੀ ਤੁਸੀਂ 10-15 ਸਾਲ ਵਾਲੀ ਗੱਲ ਕਹਿੰਦੇ, ਪਤਾ ਨਹੀਂ ਕਿੰਨੇ ਦੀ ਕਿੰਨੇ ਤੁਸੀਂ ਗਾਰੰਟੀ 15 15 ਵੀ 15 ਸਾਲ ਪੱਕੀ ਗੱਲ ਆ ਵੀ ਸਰ।
ਟੂ 15 ਸਾਲ ਜੀ, 15 ਸਾਲ ਕੰਪਨੀ ਦੀ ਅਫੀਸ਼ੀਅਲ ਹੈ ਜੀ, ਮਤਲਬ ਕੋਈ ਐ ਨਹੀਂ। ਹੁਣ ਤੁਸੀਂ ਆਹ ਟੂਟੀ ਦੇਖੋ, ਇਹਨਾਂ ਦਾ ਸਿੰਕ ਮਿਕਸਚਰ ਹੈ ਸਿਰਫ 2680 ਰੁਪਏ ਦਾ, ਉਹ ਵੀ ਸੈਰਾ ਬ੍ਰਾਂਡ ਦਾ।
ਹੂੰ ਹੂੰ ਜੀ।
2680 ਰੁਪਏ ਦਾ ਮਿਕਸਚਰ ਆਪਾਂ ਨੂੰ ਆਮ ਕੰਪਨੀ ਦਾ ਵੀ ਨਹੀਂ ਮਿਲਦਾ।
ਹੂੰ
2680 ਰੇਟ ਦੇ ਵਿੱਚ ਸੈਰਾ ਦਾ ਬ੍ਰਾਂਡ ਦਾ, 15 ਸਾਲ ਦੀ ਗਾਰੰਟੀ, ਵਿਦ ਗਾਰੰਟੀ।
ਆ 2680 ਰੁਪਏ ਦੇ ਵਿੱਚ ਤੇ 15 ਸਾਲ ਦੀ ਗਾਰੰਟੀ ਆ।
15 ਸਾਲ ਦੀ ਗਾਰੰਟੀ, ਉਹ ਵੀ ਬ੍ਰਾਂਡ ਦੀ ਮਤਲਬ।
ਅੱਛਾ, ਰੇਟ ਸਾਰਿਆਂ ਦੇ ਲਿਖ ਕੇ ਹੀ ਲਾਏ ਹੋਏ ਆ?
ਰੇਟ ਸਭ ਫਾਈਨਲ ਆਏ ਹੋਇਆ। ਰੇਟ ਦੇ ਵਿੱਚ ਕਸਟਮਰ ਨੂੰ ਇਸ ਚੀਜ਼ ਦੇ ਵਿੱਚ ਬਹੁਤ ਮਜ਼ਾ ਆਉਂਦਾ, ਮਤਲਬ ਸਭ ਰੇਟ ਫਿਕਸ ਨੇ ਇੱਥੇ, ਕਿਸੇ ਦੇ ਵਿੱਚ ਕੋਈ ਵੱਧ ਘੱਟ ਨਹੀਂ ਵੀ ਕੋਈ ਰੇਟ 33 ਲਾਤਾ, ਕਿਸੇ ਨੂੰ 35 ਲਾਤਾ, ਕਿਸੇ ਨੂੰ 40 ਲਾਤਾ।
ਆਓ।
ਟੂਟੀ ਦੇ ਵਿੱਚ ਕੀ ਆ, ਬਹੁਤ ਓਲਾ ਹੁੰਦਾ ਜੀ। ਤੁਸੀਂ 1200 ਟੂਟੀ ਚਾਹੇ ਕਿਸੇ ਕਸਟਮਰ 1800 ਲਾ ਦਿਓ, ਚਾਹੇ 900 ਲਾ ਦਿਓ।
ਹੂੰ ਯਾਰ ਜੇ ਪਤਾ ਕੀ ਕਰਨਾ ਦੁਕਾਨਦਾਰ ਨੇ, ਕੀ ਕਰਨਾ ਹੁੰਦਾ ਵੀ ਜਿਵੇਂ ਮੇਰੇ ਵਰਗੇ ਨੇ ਤੈਨੂੰ ਕੋਈ ਧੱਕਾ ਕਰ ਲਿਆ ਇੱਕ ਦੋ ਚੀਜ਼ਾਂ ਦੋ ਕੁ ਚ ਫਿਰ ਉਹਨੇ ਕਰ ਲੈਣਾ ਵਾ।
ਉਹ ਉਧਰ ਕਰ ਲੈਣਾ, ਪਰ ਸਾਡੇ ਕੋਲ ਸਾਰੇ ਫਿਕਸ ਹੈ। ਕਸਟਮਰ ਨੂੰ ਇਹ ਦੇਖਣ ਦੀ ਲੋੜ ਨਹੀਂ ਵੀ ਰੇਟ ਮੈਨੂੰ ਵੱਧ ਘੱਟ ਪੈਣ ਲੱਗ ਗਿਆ ਇਹਦੇ ਵਿੱਚ, ਜਦੋਂ ਮਰਜ਼ੀ ਆ ਕੇ ਉਹ ਚੈੱਕ ਕਰ ਲੇ ਮਤਲਬ ਆਪਣਾ।
ਹਾਂ, ਆ ਸਾਰੇ ਰੇਟ ਲਾਏ ਪਏ ਆ।
ਸਾਰੇ ਰੇਟ ਫਿਕਸ ਨੇ ਟੋਟਲ, ਮਤਲਬ
ਆ 2900 ਰੁਪਏ ਦਾ ਲਾਇਆ ਹੋਇਆ, ਤਾਂ ਮਾੜਾ ਮੋਟਾ ਕੋਈ ਬਾਰਗੇਨਿੰਗ ਤਾਂ ਕਰ ਲੈਂਦੇ ਆ, ਥੋੜੀ ਬਹੁਤੀ ਤਾਂ ਕਰ ਲੈਂਦੇ ਹੋਵੋਗੇ, ਥੋੜਾ ਬਹੁਤਾ ਤਾਂ।
ਸਾਰਾ ਟੋਟਲੀ ਫਿਕਸ। ਮਤਲਬ ਕਸਟਮਰ ਨੂੰ ਚਾਹੇ ਆਪਣੀ ਵੀਡੀਓ ਕੱਢ ਕੇ ਦੇਖ ਲੇ, ਕਸਟਮਰ ਵੀਡੀਓ ਕੱਢ ਕੇ ਦੇਖ ਲੈਂਦਾ ਵੀ ਮੈਨੂੰ ਕੋਈ ਰੇਟ ਵੱਧ ਘੱਟ ਤਾਂ ਨਹੀਂ ਲੱਗ ਗਿਆ।
ਅੱਛਾ ਟੋਟਲ। ਹਾਂ ਹਾਂਜੀ, ਆਹ ਸਿਆ ਟੂਟੀਆਂ ਟਾਟੀਆਂ ਦਾ ਰੇਟ ਯਾਰ ਬਹੁਤ ਸੋਹਣਾ ਲਾਇਆ ਨਾਲੇ, 15-15 ਸਾਲ ਦੀ ਗਾਰੰਟੀ ਵਾਲੀਆਂ ਪ੍ਰੀਤ ਹੈ।
ਸਾਰੇ ਟੋਟਲੀ
ਤੇ ਆ ਦੇਖੀ ਲੈ 317 ਦੀ ਆ, ਲੈ ਪੂਰੀ ਸੋਹਣੀ ਟੂਟੀ ਆ। ਇਹਦੀ ਵੀ ਗਾਰੰਟੀ ਉਹਨੂੰ ਹੀ ਆ।
ਇਹ ਵੀ ਗਰੰਟੀ ਵਾਲੀ, ਸਭ ਗਰੰਟੀ ਵਾਲਾ ਮਤਲਬ ਇਹਦੇ ਵਿੱਚ।
ਮਤਲਬ ਕੁੱਲ ਮਿਲਾ ਕੇ ਜਾਇਜ਼ ਰੇਟ, 15 ਸਾਲ ਦੀ ਗਾਰੰਟੀ, ਕੰਪਨੀ ਘਰੇ ਜਾ ਕੇ ਠੀਕ ਕਰਕੇ ਆਊਗੀ। ਵੀ ਆਏ ਨਹੀਂ ਟੂਟੀ 300 ਰੁਪਏ ਵਾਲੀ ਖੋਲੀ ਤੇ 700 ਰੁਪਏ ਦਾ ਤੇਲ ਮੱਚ ਗਿਆ।
ਘਰੇ ਜਾ ਕੇ ਠੀਕ ਕਰਕੇ। ਨਹੀਂ ਨਹੀਂ, ਇਹ ਗੱਲ ਨਹੀਂ ਵੀ ਆਪਾਂ ਟੂਟੀ ਚੱਕੀ ਤੇ ਆਪਣੇ ਦੁਕਾਨ ਤੇ ਤੁਰੇ ਫਿਰੀਏ, ਉਹ ਗੱਲ ਨਹੀਂ।
ਹਾਂ
ਆਪਾਂ ਕੰਪਨੀ ਸਾਈਟ ਤੇ ਫੋਨ ਮਾਰਾਂਗੇ, 24 ਤੋਂ 48 ਘੰਟੇ ਵਿੱਚ ਪਲੰਬਰ ਆਪਣੇ ਕੋਲੇ ਘਰੇ ਆ ਕੇ ਆਪਣੀ ਟੂਟੀ ਰਿਪੇਅਰ ਕਰਕੇ ਜਾਊ।
ਹੂੰ ਮਾਸਟਰ ਜੀ, ਬਾਹਰ ਜਿਹੜੇ ਨਵੇਂ ਆ ਵੀ ਨਵੇਂ ਸੀਗੇ ਡਿਜ਼ਾਈਨ, ਕੁਛ ਜਿਹੜੇ ਬਿਲਕੁਲ ਹੀ ਨਵੇਂ ਆਏ ਆ, ਕੋਈ ਉਹੋ ਜਿਹਾ ਡੱਬਾ ਪਾੜ ਕੇ ਦੇਖੀਏ।
ਇਹ ਵੀ ਨਵੇਂ ਸੀਗੇ ਜਿਹਦੇ ਹਜੇ ਮਤਲਬ ਸ਼ੋਰੂਮ 'ਚ ਆਪਾਂ ਲਾਏ ਨਹੀਂ ਹਜੇ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਅੱਜ।
ਹਾਂਜੀ, ਮਾੜਾ ਮਾੜਾ ਜਿਹਾ ਦੇਖ ਲਈਏ।
ਆ ਜਾਓ।
ਗਾਹਕਾਂ ਦੀ ਇਸ ਵਕਤ ਪਹਿਲੀ ਪਸੰਦ ਬਣਿਆ ਹੋਇਆ ਮਾਸਟਰ ਮਾਰਵਲ। ਸਭ ਤੋਂ ਵੱਡੀ ਗੱਲ ਆ ਕਿ ਪੂਰੇ ਪੰਜਾਬ ਕੀ ਪੰਜਾਬ ਤੋਂ ਬਾਹਰ ਤੋਂ ਵੀ ਗਾਹਕ ਆ ਰਹੇ ਆ, ਹਨਾ ਬਾਈ
ਜੰਮੂ ਦੇ ਗਾਹਕ ਵੀ ਆਏ ਜੀ ਸਾਡੇ ਕੋਲੇ, ਹਿਮਾਚਲ ਦੇ ਗਾਹਕ ਬਹੁਤ ਆਏ ਨੇ।
ਜੀ? ਪਾੜੀਏ ਡੱਬਾ ਕੋਈ?
ਉਹ ਲਾ ਕੇ ਰੱਖਤਾ
ਹਾਂਜੀ ਹਾਂਜੀ
ਬਾਈ। ਜਿਵੇਂ ਮੰਨ ਲਓ ਵੀ ਇੱਥੋਂ ਲੱਦ ਕੇ ਘਰੇ ਜਾਊਗਾ, ਜੇ ਘਰੇ ਜਾਂਦਾ ਮਾੜਾ ਮੋਟਾ ਟੁੱਟ ਟੱਟ ਗਿਆ।
ਹਾਂਜੀ। ਸਾਨੂੰ ਸਾਡਾ ਇੱਕ ਸੇਲਜ਼ਮੈਨ ਦਿਖਾਉਣਾ, ਉਹ ਇਸੇ ਕੰਮ ਤੇ ਹੀ ਹੈ ਵੀ ਉਹਨੇ ਸਾਰੀ ਪੈਕਿੰਗ ਦਾ ਕੰਮ ਹੀ ਦੇਖਣਾ ਇਕੱਲਾ।
ਅੱਛਾ ਅੱਛਾ,
ਇੱਕ ਬਾਕਸ ਵੀ ਲੋਕ ਦੇ ਘਰੇ ਜਾ ਕੇ ਟੁੱਟ ਕੇ ਨਿਕਲਦਾ, ਕੋਈ ਵੀ ਬਾਕਸ ਸਿੰਗਲ ਬਾਕਸ ਵੀ ਨਿਕਲ ਗਿਆ ਤਾਂ ਅਸੀਂ ਉਹਦੇ ਪੈਸੇ ਕਸਟਮਰ ਨੂੰ ਲੈਸ ਕਰ ਦਾਂਗੇ, ਇੱਕ ਸਿੰਗਲ ਬਾਕਸ ਤੱਕ ਦਾ ਵੀ ਮਤਲਬ।
ਆ ਖੋਲ ਕੇ ਦੇਖ ਲੈ ਮਾੜਾ ਜਿਹਾ।
ਹਾਂਜੀ ਹਾਂ, ਮੈਂ ਤੁਹਾਨੂੰ ਚੈੱਕ ਕਰਵਾਉਣਾ
ਕੁਛ ਵੀ ਟੁੱਟ ਗਿਆ,
ਕਸਟਮਰ ਨੂੰ ਹਰ ਇੱਕ ਚੀਜ਼। ਦੇਖੋ ਜੀ, ਕਾਰਵਿੰਗ ਸੀਰੀਜ਼ ਛੱਡ ਦੋ, ਕੋਈ ਗੱਲ ਨਹੀਂ, ਛੱਡ ਦੋ।
ਹਾਂ, ਦੋ ਇਕੱਠੀਆਂ ਡਿੱਗਣਗੀਆਂ ਤਾਂ ਟੁੱਟ ਜਾਣਗੀਆਂ।
ਕਾਰਵਿੰਗ ਸੀਰੀਜ਼ ਵਿੱਚ ਮੈਟ ਦੇਖੋ, ਬਿਲਕੁਲ ਲੇਟੈਸਟ ਕਲਰ ਹੈ। ਸਾਡੇ ਸ਼ੋਰੂਮ ਦੇ ਵਿੱਚ ਹਜੇ ਹੈ ਨਹੀਂ ਮਤਲਬ ਇਹ ਵਾਲਾ ਪੀਸ, ਬਿਲਕੁਲ ਇਟਾਲੀਅਨ ਪੈਟਰਨ ਦੇ ਵਿੱਚ।
ਪਹਿਲੀਆਂ ਦੇ ਵਿੱਚ ਨਾ, ਹੁਣ ਤਾਂ ਤੁਹਾਡੇ ਵਾਲੇ ਕੰਮ 'ਚ ਵੀ ਬਹੁਤ ਅਵੇਅਰਨੈਸ ਆ ਗਈ।
ਹਾਂਜੀ।
ਪਹਿਲੀਆਂ ਦੇ ਵਿੱਚ ਨਾ ਪਤਾ ਕੀ ਕਰਦੇ ਸੀ, ਉੱਧਰ ਚੱਲੀਏ ਮਾੜਾ ਜਿਹਾ ਦੇਖੀਏ। ਪਹਿਲੀਆਂ ਦੇ ਵਿੱਚ ਨਾ ਬਾਈ ਕਹਿੰਦੇ ਸੀ ਇੰਨੇ ਦਾ ਡੱਬਾ, ਇੰਨੇ ਦਾ ਡੱਬਾ, ਉਹ ਡੱਬੇ 'ਚ ਟਾਈਲਾਂ ਹੀ ਕਈ ਵਾਰੀ ਤਿੰਨ ਤਿੰਨ ਘੱਟ ਹੁੰਦੀਆਂ ਸੀ।
ਹੂੰ ਹੂੰ ਸਭ ਕੰਪਨੀ ਦੀ ਕਿਸੇ ਦੀ 2 ਦੀ ਪੈਕਿੰਗ ਹੈ, ਕਿਸੇ ਦੀ 3 ਦੀ ਪੈਕਿੰਗ ਹੈ। ਉਸ ਤਰ੍ਹਾਂ ਵਾਲ ਟਾਇਲ ਦੇ ਵਿੱਚ ਵੀ ਹੈ, 4 ਦੀ ਪੈਕਿੰਗ ਵੀ ਹੈ, 5 ਦੀ ਪੈਕਿੰਗ ਵੀ ਹੈ।
ਹਾਂ ਹਾਂ, ਉਹ ਬੜਾ ਹੈਰਾਨ ਹੋਣਾ ਵੀ ਯਾਰ ਫਲਾਨਾ ਬੰਦਾ ਤਾਂ ਇੰਨੇ ਦਾ ਡੱਬਾ ਦਿੰਦਾ, ਇਹ ਇੰਨੇ ਦਾ ਡੱਬਾ ਦਿੰਦਾ, ਉਹ ਡੱਬੇ ਦੇ ਵਿੱਚ ਟਾਈਲਾਂ ਹੀ ਘੱਟ ਹੋਣੀਆਂ।
ਦੇਖੋ ਸਰ, ਟੋਟਲੀ ਐਂਡਲੈਸ ਕੁਆਲਿਟੀ ਹੈ ਜਿੰਨਾ ਵੀ ਮਾਲ ਉਤਰ ਰਿਹਾ ਮਤਲਬ ਅੱਜ।
ਹਾਂ, ਜਿਹੜਾ ਬੰਦਾ ਤੁਹਾਡੇ ਨਾਲ ਫੁੱਟਾਂ 'ਚ ਡੀਲ ਕਰਦਾ ਨਾ, ਉਹਦੀ ਡੀਲ ਉਹ ਫੁੱਟਾਂ 'ਚ ਡੀਲ ਹੀ ਬਿਲਕੁਲ ਬੈਸਟ ਡੀਲ ਆ।
ਸਭ ਤੋਂ ਬੈਸਟ ਹੈ ਜੀ, ਹਰ ਇੱਕ ਚੀਜ਼ ਇਸੀ ਫੁੱਟ ਦੇ ਵਿੱਚ ਹੈ ਮਤਲਬ।
ਹਾਂ
ਉਹ ਗੱਲ ਨਹੀਂ ਵੀ ਆਪਾਂ ਕਸਟਮਰ ਨੇ ਬਾਕਸ ਦਾ ਰੇਟ ਪੁੱਛ ਲਿਆ, ਬਾਕਸ 'ਚ ਆਪਾਂ ਇੱਕ ਪੀਸ ਘੱਟ ਦੇਤਾ ਉਹਨੂੰ।
ਹਾਂ, ਬਾਕਸ ਦੇ ਵਿੱਚ ਕਈ ਵਾਰੀ 8 ਟਾਈਲਾਂ ਦਾ ਵੀ ਬਾਕਸ ਹੁੰਦਾ, 10 ਦਾ ਵੀ ਬਾਕਸ ਹੁੰਦਾ।
10 ਫੁੱਟ ਦਾ ਵੀ ਹੁੰਦਾ, 8 ਫੁੱਟ ਦਾ ਵੀ ਹੁੰਦਾ, ਸਭ ਤਰ੍ਹਾਂ ਦੇ ਬਾਕਸ ਆਉਂਦੇ ਨੇ।
ਹਾਂ, ਤੇ ਆਹ ਦੇਖੋ ਇਸ ਤਰ੍ਹਾਂ ਦਾ ਮਾਲ ਆ ਜਿਹੜਾ ਲਿਆ ਪਿਆ, ਜਿਹੜਾ ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਘਰੇ ਸਾਬਤਾ ਪਹੁੰਚਣ ਦੀ ਜ਼ਿੰਮੇਵਾਰੀ ਹੈ।
ਟੋਟਲ ਪ੍ਰੀਮੀਅਮ ਕੁਆਲਿਟੀ ਦਾ ਮਤਲਬ ਜ਼ਿੰਮੇਵਾਰੀ ਹੈ। ਇੱਕ ਸਿੰਗਲ ਡੱਬਾ ਵੀ ਟੁੱਟਦਾ ਤਾਂ ਤੁਸੀਂ ਉਹਦੇ ਪੈਸੇ ਘਟਾ ਲਓ ਮਤਲਬ ਆਪਣੇ।
ਹਾਂ, ਤੇ ਇਹ ਬੰਦਿਆਂ ਦਾ ਇਹ ਕੰਮ ਆ ਵੀ ਜਿਹੜਾ ਪੁੱਤ ਨੇ ਘਰ ਪਾਲਿਆ ਤੇ ਉਦੋਂ ਬਾਅਦ ਪੋਤੇ ਤੱਕ ਦੀ ਵੀ ਜ਼ਿੰਮੇਵਾਰੀ ਇਹੀ ਲੈਂਦੇ ਆ, ਕਹਿੰਦੇ ਵੀ ਪੋਤਾ ਵੀ ਇੱਥੇ ਹੀ ਆਊਗਾ। ਹੈਂ, ਉਦੋਂ ਬਾਅਦ ਆ ਗਈਆਂ ਬਾਈ ਉਹਨਾਂ ਦੀਆਂ ਰਸੋਈ ਵਾਲੀਆਂ ਪਈਆਂ ਟਾਈਲਾਂ।
ਕਿਚਨ ਵਾਲੀ ਸਿਨਰੀ ਆ ਗਈ ਜੀ,
ਹਾਂਜੀ, ਜਿਹੜੀ ਇੱਕ ਅੱਧੀ ਵਿੱਚ ਆਪਾਂ ਸਿਨਰੀ ਪਾਉਣੀ ਹੁੰਦੀ ਹੈ।
ਸਿਨਰੀ ਪਾਉਣੀ ਹੈ ਵਿੱਚ ਇੱਕ ਅੱਧੀ।
ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਇਹ ਸਿੱਧਾ ਫੈਕਟਰੀ ਵਾਲਾ ਕੰਮ ਆ, ਜਿੱਥੋਂ ਡਾਇਰੈਕਟ ਬੰਦਾ ਹੋਲਸੇਲ ਰੇਟ ਤੇ ਸਮਾਨ ਖਰੀਦ ਸਕਦਾ, ਕਿ ਨਹੀਂ ਬਾਈ? ਤੇ ਜਿਹੜਾ ਆ ਪਿਆ ਇਹ ਟਾਈਲਾਂ ਲਾਉਣ ਵਾਲਾ ਮਟੀਰੀਅਲ ਆਹ
ਇਹ ਸਾਰਾ ਟੱਲਾ ਲਾਉਣ ਵਾਲਾ ਮਟੀਰੀਅਲ ਹੈ ਜੀ ਟੋਟਲੀ।
ਜੀ, ਆਹ ਇਹ ਨਾਲ ਦੇ ਦਿੰਨੇ ਆ, ਜੇ ਅਗਲਾ ਚੋਇਸ ਕਰਦਾ ਤਾਂ ਦਿੰਨੇ ਆ, ਜੇ ਅਗਲਾ ਮੰਗਦਾ।
ਹਾਂਜੀ ਹਾਂਜੀ। ਜੇ ਚੋਇਸ ਕਰਦਾ ਮਤਲਬ, ਹਾਂ, ਜਿਵੇਂ ਹੁਣ ਵਾਲ ਟਾਇਲ ਲਾਉਣੀ ਹੈ, ਅੱਜ ਕੱਲ੍ਹ ਵੱਡੀ ਟਾਇਲ ਚੱਲਦੀ ਹੈ ਬਾਥਰੂਮ ਦੇ ਵਿੱਚ, ਤਾਂ ਉਹ ਅਡੈਸਿਵ ਦੇ ਵਿੱਚ ਹੀ ਲੱਗੂਗੀ।
ਜੀ ਜੀ
ਆਮ ਸੀਮੈਂਟ ਦੇ ਵਿੱਚ ਉਹ ਪਕੜ ਨਹੀਂ ਕਰਦੀ, ਸਾਲ ਦੋ ਸਾਲ ਬਾਅਦ ਉਹ ਗਿਰ ਜਾਂਦੀ ਹੈ।
ਹਾਂ, ਇੱਕ ਮੈਨੂੰ ਰੀਜਨ ਇਹ ਦੱਸੋਗੇ, ਜਿਹੜੇ ਬਾਹਰ ਅਸੀਂ ਪੂਲ 'ਚ ਟਾਈਲਾਂ ਲਾਈਆਂ ਸੀ, ਮੈਂ ਕਈਆਂ ਬੰਦਿਆਂ ਨੂੰ ਪੁੱਛ ਹਟਿਆ, ਉਹ ਟਾਈਲਾਂ ਨੂੰ ਉਹਨਾਂ ਨੇ ਉੱਠਣਾ ਸ਼ੁਰੂ ਕਰਤਾ, ਉਹਦੇ ਪਿੱਛੇ ਕਾਰਨ ਕੀ ਆ? ਮਾੜਾ ਸੀਮੈਂਟ ਜਾਂ ਉਹਦਾ ਧੁੱਪੇ ਰਹਿਣਾ ਜਾਂ ਉਹ ਪਾਣੀ ਹੋ ਗਿਆ।
ਸੀਮੈਂਟ ਨਹੀਂ, ਕਈ ਵਾਰ ਆਪਾਂ ਨੂੰ ਧੁੱਪ ਦੇ ਵਿੱਚ ਨਾ, ਧੁੱਪ ਦੇ ਵਿੱਚ ਅਲੱਗ ਅਡੈਸਿਵ ਆਉਂਦਾ ਮਤਲਬ ਜਿਹੜਾ ਆਊਟਡੋਰ ਲਈ ਹੁੰਦਾ।
ਅੱਛਾ
ਕਈ ਵਾਰ ਮਿਸਤਰੀ ਨੂੰ ਨਹੀਂ ਪਤਾ ਹੁੰਦਾ ਜਾਂ ਕਿਸੇ ਦੁਕਾਨਦਾਰ ਨੇ ਆਪਾਂ ਨੂੰ ਨਹੀਂ ਦੱਸ ਕੇ ਦਿੱਤਾ, ਤਾਂ ਉਹਦੇ ਕਰਕੇ ਕੀ ਹੈ, ਉਹ ਧੁੱਪ ਦੇ ਵਿੱਚ ਟਾਇਲ ਆਪਣੀ ਪਾੜ ਜਾਂਦੀ ਹੈ ਜਾਂ ਗਿਰਨੀ ਸ਼ੁਰੂ ਹੋ ਜਾਂਦੀ ਹੈ।
ਅੱਛਾ, ਅੱਛਾ,
ਇੰਡੋਰ ਵਾਸਤੇ ਅਲੱਗ ਹੈ, ਆਊਟਡੋਰ ਵਾਸਤੇ ਟਾਇਲ ਵੀ ਅਲੱਗ ਹੈ ਤੇ ਅਡੈਸਿਵ ਵੀ ਅਲੱਗ ਹੈ।
ਮਤਲਬ ਕਹਿਣ ਤੋਂ ਭਾਵ ਵੀ ਜਿਹੜੇ ਬੰਦੇ ਨੇ ਲਾਉਣੀ ਆ ਉਹ ਇੱਕ ਵਾਰੀ ਤੁਹਾਡੇ ਨਾਲ ਸਲਾਹ ਕਰ ਲਵੇ, ਉਹਦਾ ਕੋਈ ਨੁਕਸਾਨ ਨਹੀਂ ਹੋਣ ਲੱਗਿਆ, ਹਨਾ?
ਸਲਾਹ ਕਰ ਲਈ। ਹਾਂ, ਜੋ ਟਾਇਲ ਆਪਣੇ ਓਪਨ ਦੇ ਵਿੱਚ ਲਗਾਉਣੀ ਹੈ, ਦੇਖੋ ਉਹ ਟਾਇਲ ਹੀ ਅਲੱਗ ਆਊਗੀ। ਕਈ ਵਾਰ ਆਪਾਂ ਅੰਦਰ ਬਾਥਰੂਮ ਟਾਇਲ ਬਾਹਰ ਲਾ ਦਿੰਦੇ ਓਪਨ ਦੇ ਵਿੱਚ, ਤਾਂ ਉੱਥੇ ਉਹ ਕਾਮਯਾਬ ਨਹੀਂ ਹੋਊਗੀ, ਉਸਨੇ ਪਾੜ ਜਾਣਾ ਮਤਲਬ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਆਜੋ ਤੁਹਾਨੂੰ ਦਿਖਾਉਣਾ ਸਟਾਕ ਆਪਾਂ ਚੈੱਕ ਕਰਾਉਣੇ ਆ,
ਲਿਓ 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 ਲਿਓ, ਚਲੋ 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 ਲਿਓ, ਆਪਾਂ ਹੁਣੇ ਚੈੱਕ ਕਰ
ਕਿਉਂਕਿ ਸਾਡੇ ਕੋਲੇ ਸ਼ੈੱਡ ਦੇ ਵਿੱਚ ਜਗ੍ਹਾ ਹੈ ਨਹੀਂ, ਇਸ ਕਰਕੇ ਮਾਲ ਸਾਰਾ ਓਪਨ ਦੇ ਵਿੱਚ ਹੀ ਹੁਣ ਲੈਣਾ ਸ਼ੁਰੂ ਹੋ ਗਿਆ।
ਜੀ। ਆ ਪੈ ਜਾਣਾ ਮਾਲਕ ਦੀ ਕਿਰਪਾ ਨਾਲ, ਇੱਥੇ ਛੱਡ ਪੈ ਜਾਊਗਾ, ਹਨਾ?
ਬਸ ਬਸ,
ਜਦੋਂ ਮਾਸਟਰ ਜੀ ਨੇ ਸ਼ੁਰੂ ਕੀਤਾ ਉਦੋਂ ਕੀ ਸੀ, ਅੱਜ ਮਾਲਕ ਦੀ ਕਿਰਪਾ ਨਾਲ ਕੀ ਆ, ਹਨਾ
ਹਾਂਜੀ ਹਾਂ, ਅੱਜ ਮਾਲਕ ਦੀ ਕਿਰਪਾ ਨਾਲ ਬਹੁਤ ਕੁਛ ਹੈ ਜੀ, ਰੱਬ ਦੀ ਮਿਹਰ ਹੈ। ਦੇਖੋ ਕਲਰ ਤੁਸੀਂ ਚੈੱਕ ਕਰੋ, ਸ਼ੋਰੂਮ ਦੇਖੋ ਪ੍ਰੋਪਰ ਮੈਟ ਦੇ ਵਿੱਚ ਹੈ, ਤੁਸੀਂ ਹੱਥ ਫੇਰ ਕੇ ਦੇਖੋ ਇਹਦੇ ਤੇ ਕੋਈ ਫਿਸਲਣ ਦਾ ਡਰ ਨਹੀਂ, ਪਿਓਰ ਕਾਰਵਿੰਗ ਦੇ ਵਿੱਚ,
ਜੀ। ਇਹ ਆ ਕਾਰਵਿੰਗ ਸੀਰੀਜ਼।
ਇਹ ਕਾਰਵਿੰਗ ਸੀਰੀਜ਼ ਦੇ ਵਿੱਚ ਹੈ, ਬਿਲਕੁਲ ਲੇਟੈਸਟ ਸਟਾਕ ਹੈ, ਅੱਜ ਹੀ ਮਾਲ ਉਤਰਿਆ, ਹਜੇ ਸ਼ੋਰੂਮ ਦੇ ਵਿੱਚ ਪੀਸ ਇਹ ਗਿਆ ਨਹੀਂ ਆਪਣਾ।
ਹਾਂ, ਇਧਰੋਂ ਖੋਲਣਾ ਪੁੱਤ, ਆ ਖੋਲੀਏ। ਮੁੰਡਾ ਕਹਿੰਦਾ ਆ ਖੋਲ ਕੇ ਦਿਖਾਓ।
ਮੈਂ ਕੋਲ
ਅੱਛਾ, ਕਿਵੇਂ ਖੋਲਦਾ
ਬੋਲ ਛੱਡ।
ਯਾਰ? ਬਾਹਲਾ ਸੋਹਣਾ ਉਹ ਪ੍ਰੀਤ ਹੋਇਆ ਹਾ ਓਏ। ਹੈਂ,
ਦੇਖੋ ਧੁੱਪ ਦੇ ਵਿੱਚ ਸ਼ਾਈਨ ਕਰਦਾ ਨਾ, ਇਹ ਹੈ ਕਾਰਵਿੰਗ ਸੀਰੀਜ਼।
ਹੂੰ, ਬਹੁਤ ਸੋਹਣਾ।
ਦੇਖੋ ਇਹ 14/3 ਦੀ ਮੈਨੂਫੈਕਚਰਿੰਗ ਹੈ, ਬਿਲਕੁਲ ਲੇਟੈਸਟ ਕਲਰ ਹੈ ਜੀ। 14/3 ਨੂੰ ਉੱਥੋਂ ਡਿਸਪੈਚ ਹੋਇਆ ਤੇ ਅੱਜ 17 ਤਰੀਕ ਕੋਲ ਆਪਣੇ ਕੋਲੇ ਪਹੁੰਚ ਚੁੱਕਿਆ ਮਾਲ ਇਹ।
ਅੱਛਾ ਅੱਛਾ, ਅਜੇ ਤੱਤਾ ਹੀ ਆ ਕੰਮ ਤਿੰਨ।
ਬਿਲਕੁਲ ਲੇਟੈਸਟ ਕਲਰ ਹੈ, ਜਿਹੜਾ ਕੋਈ ਕੰਪਨੀ ਦੀ ਕੈਟਲੌਗ ਵਿੱਚ ਨਵਾਂ ਕਲਰ ਆਉਂਦਾ ਹੈ ਸਭ ਤੋਂ ਪਹਿਲਾਂ ਆਪਣੇ ਸ਼ੋਰੂਮ ਦੇ ਵਿੱਚ ਪਹੁੰਚੂਗਾ।
ਹੂੰ ਹੂੰ ਸ਼ੁਕਰ।
ਬਾਕੀਆਂ ਕੋਲੇ ਹਜੇ ਸਟਾਕ ਪਿਆ ਹੁੰਦਾ, ਕੋਈ ਮਹੀਨੇ ਨੂੰ ਮੰਗਾਵੇ, ਕੋਈ 2 ਮਹੀਨੇ ਨੂੰ, ਕੋਈ 6 ਮਹੀਨੇ ਨੂੰ, ਪਰ ਜੋ ਵੀ ਨਵਾਂ ਕਲਰ ਆ ਗਿਆ ਸਾਡੇ ਕੋਲ ਪਹਿਲੇ ਦੇ ਵਿੱਚ ਮਾਸਟਰ ਮਾਰਬਲ ਤੇ ਪਹੁੰਚੂਗਾ।
ਹੂੰ ਹਾਂ, ਮੈਂ ਤੁਹਾਨੂੰ ਮੁੱਢ 'ਚ ਵੀ ਇੱਕ ਗੱਲ ਇਹੀ ਆਖੀ ਸੀ, ਮੈਂ ਤੁਹਾਨੂੰ ਹੁਣ ਵੀ ਆਖਦਾ ਕਿ ਅਸਲ ਦੇ ਵਿੱਚ ਜਾਇਜ਼ ਰੇਟ 'ਚ ਮਿਲਣ ਦਾ ਕਾਰਨ ਹੀ ਇਹ ਆ ਕਿ ਇਹਨਾਂ ਕੋਲ ਸਟਾਕ ਆ ਜਿਹੜਾ ਉਹ ਬਾਹਲਾ ਸਾਲਾਂ ਦਰ ਸਾਲਾਂ ਅੜਿਆ ਨਹੀਂ ਪਿਆ ਰਹਿੰਦਾ, ਉਹ 'ਤੇ ਗਾਹਕ ਨੂੰ ਖਰਚਾ ਨਹੀਂ ਪੈਂਦਾ, ਕਿਉਂਕਿ ਇੱਕ ਚੀਜ਼ ਪਈ ਆ ਉੱਤੇ ਵਿਆਜ ਵੀ ਪੈ ਰਿਹਾ, ਉਹਦਾ ਪੈਸਾ ਵੀ ਇਨਵੈਸਟ ਹੈ, ਉੱਤੇ ਰਾਖੀ ਕਰਨ ਵਾਲਿਆਂ ਦਾ ਖਰਚਾ ਵੀ ਪੈ ਰਿਹਾ, ਸਟੋਰ ਦਾ ਖਰਚਾ ਵੀ ਪੈ ਰਿਹਾ।
ਸਭ ਹਫਤੇ ਦੇ ਬਾਅਦ। ਹਾਂਜੀ,
ਇੱਕ ਚੀਜ਼ ਆਈ ਆ ਨਿਕਲ ਗਈ, ਉਹ 'ਤੇ ਖਰਚਾ ਕੋਈ ਨਹੀਂ ਪਿਆ।
ਬਾਹਲੇ ਕਸਟਮਰ ਨੂੰ ਇਹ ਲੱਗਦਾ ਵੀ ਇੰਨਾ ਸਸਤਾ ਦੇ ਰਹੇ ਆ, ਵੀ ਕੋਈ ਇਹ ਲੋਟ ਦਾ ਮਾਲ ਤਾਂ ਨਹੀਂ ਮੰਗਾਉਂਦੇ ਜਾਂ ਕੋਈ ਸਟੈਂਡਰਡ ਦਾ ਮਾਲ ਤਾਂ ਨਹੀਂ ਦੇ ਰਹੇ।
ਹਾਂ ਹਾਂ
ਵੀ ਅਸੀਂ ਸਭ ਕਸਟਮਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਤੁਹਾਨੂੰ ਇਹ ਬਿਲਕੁਲ ਪ੍ਰੀਮੀਅਮ ਕੁਆਲਿਟੀ ਦਾ ਔਰ ਕੰਪਨੀ ਦਾ ਮਾਲ ਮਿਲੂਗਾ, ਇਸ ਤਰ੍ਹਾਂ ਨਹੀਂ ਵੀ ਕੋਈ ਲੋਕਲ ਮਾਲ ਹੈ ਜਾਂ ਕੋਈ ਹੋਰ ਹੈ।
ਹਾਂ। ਹੂੰ ਜਿਹੜਾ ਯਾਰ ਕੁੱਲ ਮਿਲਾ ਕੇ ਜਦੋਂ ਵੀ ਤੁਸੀਂ ਆਓਗੇ ਨਾ, ਤੁਹਾਨੂੰ ਰੇਟ ਰੂਟ ਵਾਲੇ ਮਸਲੇ ਤੇ ਮਾਸਟਰ ਜੀ ਹੁਣੀ ਖੁਸ਼ ਕਰਕੇ ਤੋਰਨਗੇ, ਇਹ ਤਾਂ ਮਤਲਬ ਗੱਲ ਪੱਕੀ ਹੋਈ ਆ ਨਾ। ਤੇ ਗਾਹਕਾਂ ਦਾ ਵੀਰੇ ਯਾਰ ਸਭ ਤੋਂ ਵੱਡੀ ਗੱਲ ਆ ਕਿ ਮੈਨੂੰ ਬਹੁਤ ਵਧੀਆ ਰਿਵਿਊ ਮਿਲ ਰਹੇ ਆ। ਜਿਵੇਂ ਹੁਣ ਵੀ ਮੈਂ ਕਿੰਨੇ ਗਾਹਕਾਂ ਨੂੰ ਮਿਲਿਆ ਇੱਥੇ ਆਏ ਆ, ਹਨਾ, ਤਾਂ ਉਹਨਾਂ ਨੇ ਮੈਨੂੰ ਬਹੁਤ ਕਿਹਾ ਕਿ ਯਾਰ ਬੜਾ ਵਧੀਆ ਟਿਕਾਣਾ ਲੱਭ ਕੇ ਦਿੱਤਾ ਯਾਰ।
ਹਾਂਜੀ ਹਾਂਜੀ, ਨਹੀਂ ਰੱਬ ਦੀ ਮਿਹਰ ਹੈ ਜੀ, ਤੁਹਾਡਾ ਦੇਖੋ ਰਿਸਪੌਂਸ ਹੈ ਤੇ ਰੱਬ ਦਾ ਮਿਹਰ ਹੈ, ਮਤਲਬ ਆਪਣੇ ਕੋਲੇ ਬਹੁਤ ਵਧੀਆ ਰਿਸਪੌਂਸ ਆ ਰਿਹਾ ਤੇ ਆਪਾਂ ਇਹੀ ਆਸ ਕਰਦੇ ਹਾਂ ਵੀ ਤੁਹਾਡੇ ਨਾਲ ਅਸੀਂ ਇਸ ਤਰ੍ਹਾਂ ਜੁੜੇ ਰਹੀਏ ਤੇ ਬਹੁਤ ਵਧੀਆ ਲੋਕਾਂ ਦਾ ਸਾਨੂੰ ਬਹੁਤ ਵਧੀਆ ਪਿਆਰ ਮਿਲ ਰਿਹਾ ਮਤਲਬ।
ਹਾਂ ਜ਼ਰੂਰ, ਤੇ ਜੁੜੇ ਵੀ ਰਵਾਂਗੇ ਸੋਹਣਿਆ, ਜਦੋਂ ਆਨੰਦ ਵੀ ਆਉਂਦਾ। ਦੇਖੋ ਕਮਾਉਂਦੇ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਤੁਸੀਂ ਵੀ ਕਮਾਉਂਦੇ ਆ, ਅਸੀਂ ਵੀ ਕਮਾਉਂਦੇ ਆ, ਗਾਂਹ ਵਾਲੇ ਬੰਦੇ ਨੇ ਵੀ ਆਪਦਾ ਘਰ ਪਾਉਣਾ।
ਆਪਦਾ ਘਰ ਪਾਉਣਾ।
ਤਾਂ ਪਰ ਉਹ ਕਮਾਈ ਦਾ ਆਨੰਦ ਆ ਜਿੱਥੇ ਅਗਲਾ ਅਸੀਸ ਦਿੰਦਾ, ਤੇ ਉਹ ਕਮਾਈ ਜ਼ਿਆਦਾ ਜਾਂ ਥੋੜੀ ਮਾਇਨੇ ਨਹੀਂ ਰੱਖਦੀ ਜਦੋਂ ਅਗਲਾ ਤੁਹਾਡਾ ਗਲ ਫੜਦਾ।
ਬਸ ਬਸ, ਅਸੀਸ ਦਿੰਦਾ। ਸਹੀ ਸਹੀ ਹੈ।
ਠੀਕ ਹੈ ਕਿ ਨਹੀਂ? ਤੇ ਥੋੜਾ ਖਾ ਕੇ ਵੀ ਵਧੀਆ ਨੀਂਦ ਆਉਂਦੀ ਆ ਜਦੋਂ ਕੋਈ ਇੱਜ਼ਤਦਾਰ ਬੰਦਾ ਦੁਕਾਨਦਾਰੀ ਕਰਦਾ, ਤਾਂ ਤੁਹਾਡੇ ਨਾਲ ਮਿਲ ਕੇ ਸਵਾਦ ਆਉਂਦਾ ਸੱਜਣਾ।
ਬਸ ਬਸ, ਬਹੁਤ ਵਧੀਆ।
ਜੇ ਕੋਈ ਵੀ ਸੱਜਣ ਮਿਲਣਾ ਚਾਹੁੰਦਾ ਬਾਈ ਹੁਣਾਂ ਨੂੰ, ਗਾਹਕ ਬਣਨਾ ਚਾਹੁੰਦਾ, ਤਾਂ ਬਾਈ ਹੁਣਾਂ ਦਾ ਸੰਪਰਕ ਨੰਬਰ ਹੇਠਾਂ ਲਿਖਿਆ ਹੋਇਆ। ਤੁਸੀਂ ਆਓ ਮੌੜ ਮੰਡੀ ਦੇ ਵਿੱਚ, ਮਾਸਟਰ ਮਾਰਬਲ ਵਾਲਿਆਂ ਦਾ ਨਾਂ ਬਹੁਤ ਵੱਡਾ ਬ੍ਰਾਂਡ ਬਣ ਚੁੱਕਿਆ ਆਪਣੇ ਆਪ ਦੇ ਵਿੱਚ ਮਾਸਟਰ ਮਾਰਬਲ। ਤੁਸੀਂ ਆ ਕੇ ਐਨੀ ਟਾਈਮ, ਐਤਵਾਰ ਕੋਈ ਵਿਹਲਾ ਨੀਗਾ, ਹਰ ਸਾਰੇ ਟਾਈਮ ਸਾਰਾ ਪਰਿਵਾਰ ਇੱਥੇ ਹੀ ਹੁੰਦਾ।
ਲਾਸਟ ਐਤਵਾਰ ਇਕੱਲਾ ਕਲੋਜ਼ ਹੈ ਮਤਲਬ ਆਪਣਾ ਬਸ ਮਹੀਨੇ ਦਾ।
ਲਾਸਟ ਐਤਵਾਰ ਆ, ਉਹ ਵੀ ਫੋਨ ਕਰਕੇ ਤੁਸੀਂ ਆ ਸਕਦੇ ਆ।
ਹਾਂਜੀ,
ਤੁਸੀਂ ਬੇਫਿਕਰ ਹੋ ਕੇ ਬਾਈ ਹੁਣਾਂ ਨਾਲ ਜੁੜ ਸਕਦੇ ਆ। ਜਿਉਂਦੇ ਰਹੋ।
ਧੰਨਵਾਦ।